ਚੱਲ ਠੀਕ ਆ, ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਆ।
ਸਿੰਮੂ, ਕੀ ਗੱਲ ਹੋ ਗਈ ਪੁੱਤ, ਸਿਰ ਕਾਹਤੋਂ ਬੰਨਿਆ?
ਪਤਾ ਨਹੀਂ ਮੰਮੀ ਜੀ, ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ, ਮੈਨੂੰ ਲੱਗਦਾ ਹੁਣੇ ਹੀ ਫਟ ਜਾਣਾ।
ਏਦਾਂ ਕਾਹਤੋਂ ਬੋਲਦਾ ਪੁੱਤ? ਜੇ ਤੈਨੂੰ ਪ੍ਰੋਬਲਮ ਸੀ ਤਾਂ ਮੈਨੂੰ ਦੱਸ ਦੇਣਾ ਸੀ, ਮੈਂ ਮੈਡੀਸਨ ਲਿਆ ਦੇਣੀ ਸੀ ਜਾਂ ਫਿਰ ਤੂੰ ਰੈਸਟ ਕਰ ਲੈਣੀ ਸੀ।
ਮੰਮੀ ਜੀ, ਕੰਮ ਕਰਦੀ ਕਰਦੀ ਨਾ ਥੱਕ ਗਈ ਸੀ ਤੇ ਮੈਂ ਕੰਮ ਵਿਚਾਲੇ ਹੀ ਛੱਡਤਾ। ਜਦੋਂ ਮੈਂ ਠੀਕ ਹੋ ਗਈ, ਮੈਂ ਕੰਮ ਕਰ ਲੂੰਗੀ।
ਸਿੰਮੂ ਪੁੱਤ, ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਜਿੰਨਾ ਕੰਮ ਹੁੰਦਾ ਹੁੰਦਾ ਓਨਾ ਕਰ ਲਿਆ ਕਰ, ਠੀਕ ਆ? ਤੈਨੂੰ ਕਿਹੜਾ ਕੋਈ ਕੁਛ ਕਹਿੰਦਾ? ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰ, ਤੂੰ ਰੈਸਟ ਕਰ, ਠੀਕ ਆ? ਤੂੰ ਹੁਣ ਕੋਈ ਕੰਮ ਨਹੀਂ ਕਰਨਾ।
ਮੰਮੀ, ਮੈਂ ਤੁਹਾਡੇ ਤੋਂ ਡਰਦੀ ਹੋਈ ਤੁਹਾਨੂੰ ਇਹ ਚੀਜ਼ ਕਹਿ ਰਹੀ ਸੀ। ਮੈਂ ਸੱਚੀ ਠੀਕ ਨਹੀਂ ਤੇ ਮੇਰਾ ਦਿਲ ਵੀ ਨਹੀਂ ਕਰ ਰਿਹਾ ਕੰਮ ਕਰਨ ਨੂੰ।
ਸਿੰਮੂ ਦੇਖ ਪੁੱਤ, ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਆ, ਠੀਕ ਆ? ਤੇ ਸਨੀ ਤੋਂ ਪਹਿਲਾਂ ਕੋਈ ਵੀ ਗੱਲ ਹੁੰਦੀ ਹੈ, ਮੇਰੇ ਨਾਲ ਸ਼ੇਅਰ ਕਰਿਆ ਕਰ। ਕਿਸੇ ਵੀ ਗੱਲ ਦਾ ਕੋਈ ਵੀ ਕਦੀ ਨਹੀਂ ਸੋਚਣਾ ਹੈਗਾ ਕਿ ਮੈਂ ਮੰਮਾ ਨਾਲ ਗੱਲ ਕਰਨੀ ਆ ਕਿ ਨਹੀਂ ਕਰਨੀ। ਮੈਂ ਤੇਰੀ ਸੱਸ ਨਹੀਂ, ਠੀਕ ਹੈ, ਮੈਂ ਤੇਰੀ ਮਾਂ ਵਾਂ। ਸਿੰਮੂ ਪੁੱਤ, ਇਹ 'ਚ ਤੇਰਾ ਕੋਈ ਕਸੂਰ ਨਹੀਂ ਹੈਗਾ। ਅੱਜ ਕੱਲ੍ਹ ਟਾਈਮ ਹੀ ਇਦਾਂ ਦਾ ਚੱਲਦਾ ਪਿਆ, ਨੂੰਹਾਂ ਦੀ ਸੱਸਾਂ ਨਾਲ ਨਹੀਂ ਬਣਦੀ, ਸੱਸਾਂ ਦੀ ਨੂੰਹਾਂ ਨਾਲ ਨਹੀਂ ਬਣਦੀ। ਸਿੰਮੂ ਪੁੱਤ, ਤੂੰ ਕਿਸੇ ਗੱਲ ਦੀ ਫਿਕਰ ਨਾ ਕਰਿਆ ਕਰ, ਮੈਂ ਤੇਰੇ ਨਾਲ ਆ, ਠੀਕ ਆ? ਤੂੰ ਰੈਸਟ ਕਰ ਲੈ ਤੇ ਮੈਂ ਤੇਰੇ ਲਈ ਦਵਾਈ ਲੈ ਕੇ ਆਉਣੀ ਆ, ਠੀਕ ਆ?
ਸਿੰਮੂ, ਕੀ ਗੱਲ ਹੋ ਗਈ? ਤੂੰ ਕਾਹਤੋਂ ਸਿਰ ਬੰਨੀ ਬੈਠੀ ਆ? ਨਾਲੇ ਮੰਮੀ ਕਿੱਥੇ ਆ?
ਕੁਛ ਨਹੀਂ, ਮੇਰਾ ਨਾ ਸਿਰ ਦਰਦ ਹੋ ਰਿਹਾ ਸੀ, ਮੰਮੀ ਦਵਾਈ ਲੈਣ ਗਏ ਆ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਰਹਿਣ ਦੇ, ਤੂੰ ਬੈਠ ਜਾ, ਤੂੰ ਰੈਸਟ ਕਰ ਲੈ, ਮੈਂ ਪਾਣੀ ਆਪੇ ਪੀ ਲੂੰਗਾ।
ਕਿਹਦਾ ਫੋਨ ਆ?
ਮੈਨੂੰ ਲੱਗਦਾ ਤੇਰੀ ਸਹੇਲੀ ਦਾ ਫੋਨ ਆ।
ਤੁਸੀਂ ਚੱਕ ਲਓ, ਨਹੀਂ ਤਾਂ ਬਲੌਕ ਕਰ ਦਿਓ।
ਕਿਉਂ, ਇਦਾਂ ਦੀ ਕੀ ਗੱਲ ਹੋ ਗਈ?
ਮੈਂ ਨਾ ਅੱਜ ਤੋਂ ਬਾਅਦ ਇਹਦਾ ਕਦੇ ਫੋਨ ਨਹੀਂ ਚੱਕਣਾ। ਇਹ ਆਪਣੀ ਫੈਮਿਲੀ ਬਾਰੇ ਮੈਨੂੰ ਭੜਕਾਉਂਦੀ ਸੀ, ਐਵੇਂ ਅਵਾ ਤਵਾ ਬੋਲਦੀ ਸੀ। ਕਹਿੰਦੀ ਮੈਂ ਤਾਂ ਆਪਦੀ ਸੱਸ ਨੂੰ ਉਂਗਲਾਂ ਤੇ ਨਚਾ ਕੇ ਰੱਖਦੀ ਆ, ਤੇ ਮੈਨੂੰ ਵੀ ਕਹਿੰਦੀ ਕਿ ਤੂੰ ਆਪਦੇ ਘਰ ਵਾਲੇ ਤੇ ਪੂਰਾ ਕੰਟਰੋਲ ਰੱਖਿਆ ਕਰ। ਸਨੀ, ਮੈਨੂੰ ਉਹ ਕਹਿੰਦੀ ਕਿ ਤੇਰਾ ਨਵਾਂ ਨਵਾਂ ਵਿਆਹ ਹੋਇਆ, ਸੱਸ ਨੇ ਤੇਰੇ ਪੈਰ ਨਹੀਂ ਲੱਗਣ ਦੇਣੇ। ਅਖੇ ਸੱਸਾਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ, ਪਰ ਤੁਹਾਨੂੰ ਤਾਂ ਪਤਾ ਹੀ ਆ ਕਿ ਸਾਰੀਆਂ ਸੱਸਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜੇ ਮੰਮੀ ਜੀ ਦਾ ਮੈਂ ਬਰੋਬਰ ਕਰੂੰਗੀ ਤਾਂ ਮੰਮੀ ਜੀ ਵੀ ਮੇਰਾ ਉਨਾ ਹੀ ਕਰਨਗੇ। ਨਾਲੇ ਮੈਂ ਇਸ ਘਰ ਵਿੱਚ ਉਹਨਾਂ ਦੀ ਨੂੰਹ ਨਹੀਂ, ਧੀ ਬਣ ਕੇ ਆਈ ਹਾਂ।
ਸਿੰਮੂ, ਤੂੰ ਇਹ ਚੀਜ਼ ਬਹੁਤ ਵਧੀਆ ਕੀਤੀ ਆ। ਜੇ ਤੂੰ ਅੱਜ ਆਪਦੀ ਸਹੇਲੀ ਦੀ ਗੱਲ ਸੁਣ ਕੇ ਮੈਨੂੰ ਮੇਰੀ ਮਾਂ ਦੇ ਖਿਲਾਫ ਕਰ ਦਿੰਦੀ ਨਾ, ਤਾਂ ਮੰਮੀ ਨੂੰ ਬਹੁਤ ਬੁਰਾ ਲੱਗਣਾ ਸੀ ਤੇ ਫੇਰ ਉਹਦਾ ਬੋਲਿਆ ਵੀ ਤੈਨੂੰ ਜ਼ਹਿਰ ਲੱਗਣਾ ਸੀ। ਐਵੇਂ ਨਾ ਫਰਕ ਪੈ ਜਾਂਦੇ ਆ। ਮੈਨੂੰ ਬਹੁਤ ਵਧੀਆ ਲੱਗਿਆ ਤੂੰ ਆਪਦੀ ਸਹੇਲੀ ਦੀ ਗੱਲ ਸੁਣ ਕੇ ਇਗਨੋਰ ਮਾਰਿਆ, ਮੇਰੀ ਮਾਂ ਨੂੰ ਇੱਜ਼ਤ ਦਿੱਤੀ। ਫਿਰ ਮਾਤਾ ਤੈਨੂੰ ਕਿਉਂ ਚੰਗਾ ਮਾੜਾ ਕਹੂਗੀ?
ਤੁਸੀਂ ਬਿਲਕੁਲ ਸਹੀ ਕਿਹਾ। ਜਿਵੇਂ ਇੱਕ ਪੇਕੇ ਘਰ ਧੀ ਨੂੰ ਮਾਂ ਦੀ ਲੋੜ ਹੁੰਦੀ ਆ ਨਾ, ਉਵੇਂ ਹੀ ਸਹੁਰੇ ਘਰ ਨੂੰਹ ਨੂੰ ਸੱਸ ਦੀ ਲੋੜ ਹੁੰਦੀ ਆ।
ਮੈਨੂੰ ਨਾ ਸਿੰਮੂ, ਇਹ ਚੀਜ਼ ਦੀ ਬਹੁਤ ਖੁਸ਼ੀ ਆ ਕਿ ਮੈਨੂੰ ਤੇਰੇ ਵਰਗੀ ਵਾਈਫ ਮਿਲੇ, ਜਿਹਨੇ ਮੇਰੇ ਘਰ ਨੂੰ ਆਪਦਾ ਘਰ ਸਮਝਿਆ। ਨਹੀਂ ਤਾਂ ਅੱਜ ਕੱਲ੍ਹ ਦੀਆਂ ਨੂੰਹਾਂ ਆਉਂਦੀਆਂ, ਮਾਂ ਪੁੱਤ ਫੈਮਿਲੀ ਦੇ ਵਿੱਚ ਫਰਕ ਪਾ ਦਿੰਦੀਆਂ। ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ ਤੇਰੇ ਵਰਗੀ ਵਾਈਫ ਹਰ ਇੱਕ ਨੂੰ ਦੇਵੇ।